ਇਹ ਮਸਲਾ ਭਗਤ ਤੇ ਗੁਰੂ ਵਾਲਾ, ਇਹ ਸਾਡਾ ਤਕਰਾਰ ਨਾ ਬਦਲ ਜਾਵੇ। ਤਰਕ ਕਰਦੇ ਰਹੋ, ਤੁਹਾਡੀ ਜਿੱਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂ।
ਜਿਹੜੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਉੱਥੇ ਪ੍ਰਬੰਧ ਹੈ, ਉੱਥੇ ਕਬਜ਼ਾ ਤੁਸੀਂ ਕਰ ਲਓ। ਤੁਸੀਂ ਤਾਂ ਗੁਰੂ ਨਹੀਂ ਕਹਿਣਾ, ਫਿਰ ਸਤਿਗੁਰੂ ਹੀ ਕਿਹਾ ਕਰਾਂਗੇ। ਇਸ ਕਰਕੇ ਅਗਲੀ ਮੇਰੀ ਬੇਨਤੀ ਹੈ, ਸਾਡੇ ਜੋ ਇਸ ਪ੍ਰੋਗਰਾਮ ਦੇ ਅੱਜ ਦੇ ਪ੍ਰਬੰਧਕ ਆ, ਖਾਸ ਕਰਕੇ ਇੱਥੇ ਜਿਹੜੀ ਸਾਡੀ ਲੋਕਲ ਕਮੇਟੀ ਹੈ ਇਸ ਗੁਰੂ ਘਰ ਦੀ, ਉਹਨਾਂ ਦਾ ਅੱਜ ਜਿਹੜਾ ਇਹ ਪ੍ਰੋਗਰਾਮ ਆ, ਪਹਿਲਾ ਇਹ ਪ੍ਰੋਗਰਾਮ ਹੈ।
ਇੱਕ ਜਿਹੜੇ ਆਪ ਜੀ ਜਾਂਦੇ ਹੋ ਹਰਿਮੰਦਰ ਸਾਹਿਬ, ਆਪ ਜੀ ਨੂੰ ਪਤਾ ਹੋਵੇਗਾ, ਜਦੋਂ ਇੱਧਰ ਖੱਬੇ ਪਾਸੇ ਪ੍ਰਦਕਸ਼ਣਾ ਤੋਂ ਬਾਹਰਲੇ ਪਾਸੇ ਇੱਕ ਮੰਜੀ ਸਾਹਿਬ ਹਾਲ ਹੈ, ਉਹਦਾ ਨਾਮ ਹੈ ਮੰਜੀ ਸਾਹਿਬ ਦੀਵਾਨ ਹਾਲ। ਉਸ ਮੰਜੀ ਇਹ ਸਾਡਾ ਪ੍ਰਦਰਸ਼ਨ ਏਦਾਂ ਦਾ ਹੋਵੇ, ਵਾਕਿਆ ਦੂਜੇ ਕਹਿਣ ਪੇ ਗੁਰੂ ਭੱਟਾਂ ਦੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਸਿੱਖਾਂ ਦੀ ਬਾਣੀ ਤੇ ਛੇ ਗੁਰੂਆਂ ਦੀ ਬਾਣੀ। ਤੇ ਜੇ ਆਪਾਂ ਕਹੀਏ ਕਿ ਗੁਰੂ ਰਵਿਦਾਸ ਗੁਰੂ ਨਹੀਂ, ਤਾਂ ਫਿਰ ਛੇ ਗੁਰੂਆਂ ਨੂੰ ਵੀ ਕਿਤੇ ਮਾਫ ਕਰਨਾ, ਗੁਰੂ ਨਹੀਂ ਲਿਖਿਆ ਹੋਇਆ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਅਸੀਂ ਕਹਿੰਦੇ ਗੁਰੂ ਕਿਉਂ ਕਹਿੰਦੇ? ਚੁੱਪ ਦਾ ਦਾਨ ਬਖਸ਼ੋ, ਬਸ ਦੋ ਕੁ ਮਿੰਟ ਮੈਂ ਸਮਾਪਤੀ ਕਰ ਦੇਣੀ। ਕਿਉਂ ਕਹਿੰਦੇ ਗੁਰੂ? ਕਿਉਂਕਿ ਸਾਨੂੰ ਸਤਿਕਾਰ ਕਰਨਾ ਆਉਂਦਾ, ਅਸੀਂ ਸਤਿਕਾਰ ਕਰਦੇ ਤੇ ਕਰਦੇ ਰਹਾਂਗੇ। ਦੂਜੀ ਗੱਲ ਨੋਟ ਕਰਿਓ, ਜਪਜੀ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਹੈ। ਡੰਕੇ ਦੀ ਚੋਟ ਤੇ ਗੱਲ ਕਹਿ ਰਿਹਾ, ਸੋਸ਼ਲ ਮੀਡੀਆ ਤੇ ਗੱਲ ਜਾ ਰਹੀ। ਜਪਜੀ ਸਾਹਿਬ ਨਾਂ ਦੀ ਬਾਣੀ ਕੋਈ ਵੀ ਦਰਜ ਨਹੀਂ ਹੈ। ਬਾਣੀ ਦਾ ਨਾਮ ਹੈ ਜਪ, ਬਾਣੀ ਦਾ ਨਾਮ ਜਪ ਹੈ। ਜੀ ਤੇ ਸਾਹਿਬ ਅਸੀਂ ਕੋਲੋਂ ਲਾਇਆ, ਕਾਹਦੇ ਖਾਤਰ? ਸਤਿਕਾਰ ਕਰਨ ਲਈ। ਅਸੀਂ ਬਾਣੀ ਨੂੰ ਵੀ ਕਹਿੰਦੇ ਆ ਜਪਜੀ ਸਾਹਿਬ। ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਪਿਆਰ ਕਰਦੇ ਹਾਂ, ਅਸੀਂ ਭੱਜਣ ਵਾਲੇ ਨਹੀਂ, ਅਸੀਂ ਖੜਨ ਵਾਲੇ ਹਾਂ। ਮੈਂ ਫਿਰ ਤੋਂ ਬੇਨਤੀ ਕਰਦਾ ਵਾਂ, ਸਤਿਕਾਰ ਅਸੀਂ ਕਹਿੰਦੇ ਹਾਂ ਜਪਜੀ ਸਾਹਿਬ, ਬਾਣੀ ਮਹੱਲਿਆਂ 'ਚ ਹੈ। ਅਸੀਂ ਗੁਰੂ ਸਾਹਿਬਾਨ ਕਰਕੇ ਸੰਬੋਧਨ ਕਰਦੇ ਹਾਂ। ਜਿੱਥੇ ਸਾਡੀ ਬਾਣੀ ਆਂਦੀ, ਬਾਣੀ ਭਗਤ ਰਵਿਦਾਸ ਜੀ, ਕਿ ਮੈਨੂੰ ਤਾਂ ਮਾਣ ਹੁੰਦਾ। ਮੈਂ ਆਪਣੀ ਅੱਖ ਨਾਲ, ਮੇਰੀ ਅੱਖ ਨਾਲ ਦੇਖੋ, ਮੈਨੂੰ ਮਾਣ ਹੁੰਦਾ। ਜੇ ਪਰ ਦਰਜੀ ਨਾ ਕਰਦੇ ਪੰਜਵੇਂ ਪਾਤਸ਼ਾਹ ਬਾਣੀ, ਫਿਰ ਫਿਰ ਗੁਰੂ ਕਿੱਥੋਂ ਲੱਭਦੇ? ਟੱਕਰਾਂ ਨਾ ਖਾਂਦੇ। ਦੂਜੀ ਗੱਲ, ਸਾਡੇ ਗੁਰੂ ਰਵਿਦਾਸ ਮਹਾਰਾਜ ਗੁਰੂ ਹੈਣ, ਗੁਰੂ ਰਹਿਣਗੇ। ਅਗਲੀ ਗੱਲ, ਅਕਾਲ ਤਖਤ ਨਾਲ ਸਾਡਾ ਕੋਈ ਵੈਰ ਨਹੀਂ, ਗੁਰੂ ਰਾਮਦਾਸ ਦੇ ਦਰ ਨਾਲ ਸਾਡਾ ਕੋਈ ਵੈਰ ਨਹੀਂ। ਹਾਂ, ਜਿਹੜੇ ਲੋਕ ਕੁਝ ਕਾਬਜ ਨੇ, ਗਲਤ ਤਰ੍ਹਾਂ ਦੇ ਜਿਹੜੇ ਉੱਥੋਂ ਹੁਕਮਨਾਮੇ ਜਾਰੀ, ਤੁਗਲਕੀ ਫਰਮਾਨ ਜਾਰੀ ਹੁੰਦੇ ਨੇ, ਅਸੀਂ ਉਹਨਾਂ ਨਾਲ ਸਹਿਮਤ ਨਹੀਂ ਹਾਂ। ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਗੁਰਬਾਣੀ ਦਾ ਅੱਖਰ ਅੱਖਰ ਗੁਰੂ ਹੈ, ਤੋਂ ਧੰਨ ਗੁਰੂ ਰਵਿਦਾਸ ਪਾਤਸ਼ਾਹ ਗੁਰੂ ਨੇ। ਮੈਂ ਬੇਨਤੀ ਕਰਾਂ ਕਿ ਜੇ ਸੋਚਦੇ ਤੁਸੀਂ ਇੱਕ ਵਾਰ ਕੇ ਬੇਨਤੀ ਕਰਦਾ ਤਪ ਸਥਾਨ ਸ੍ਰੀ ਅਕਾਲ ਸਾਹਿਬ ਨੂੰ।
ਜੈ ਗੁਰਦੇਵ।
ਔਰ ਸਾਰਿਆਂ ਦੀ ਇਕਜੁੱਟਤਾ ਕਰ ਸਮਾਂ ਰੱਖ ਕੇ ਤੇ ਆਪਾਂ ਉਹ ਜਿਹੜਾ ਲੈਟਰ ਆ ਵਾਪਸ ਕਰਾਉਣਾ। ਇਹਦਾ ਵੀ ਆਪਾਂ ਜਿਹੜੀ ਆ ਸਾਰੀ ਜਿਹੜੀ ਆ ਰਣਨੀਤੀ ਆਪਾਂ ਤਿਆਰ ਕਰਨੀ ਆ ਸਮੇਂ ਦੇ ਅਨੁਸਾਰ ਵੱਡੇ ਪੱਧਰ ਤੇ। ਇਸ ਕਰਕੇ ਘਬਰਾਉਣ ਦੀ ਗੱਲ ਨਹੀਂ, ਜੇ ਉਹ ਹੁਕਮਨਾਮਾ ਜਾਰੀ ਕਰ ਸਕਦੇ ਨੇ ਤਾਂ ਉਹਨੂੰ ਵਾਪਸ ਵੀ ਕੀਤਾ ਜਾ ਸਕਦਾ। ਇਸ ਕਰਕੇ ਆਪਾਂ ਸਾਰਿਆਂ ਦਾ ਜਿਹੜਾ ਹੈ ਉਹ ਹੁਕਮਨਾਮਾ ਜਿਹੜਾ ਹੈ ਉਹਨਾਂ ਦਾ ਵਾਪਸ ਕਰਾਉਣਾ ਹੈ, ਸਾਰਿਆਂ ਨੇ ਰਲ ਮਿਲ ਕੇ ਕਰਾਉਣਾ ਹੈ। ਸਾਰੇ ਜੈਕਾਰਾ ਲਾਓ ਜੀ, ਬੋਲੇ ਸੋ ਨਿਰਭੈ। ਜੈ ਭੀਮ, ਜੈ ਭਾਰਤ।
ਤਲਨ ਜੀ, ਕਮਲਜੀਤ ਬੰਗਾ ਜੀ ਔਰ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰੇ ਰਾਜਨੀਤਿਕ ਪਾਰਟੀਆਂ ਦੇ।
ਹਾਲ ਮੀਟਿੰਗ ਹੋਈ ਆ, ਇਹਦੇ ਵਿੱਚ ਕੀ ਮਸਲੇ ਦਾ ਹੱਲ ਕੱਢਿਆ ਗਿਆ?
ਅੱਜ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਅਰਬਨ ਅਸਟੇਟ ਵਿਖੇ ਇੱਕ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਨੇ ਆਪਣੇ ਦੇਸ਼ ਦੇ ਉੱਤੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਾਧੂ ਸੰਤ ਸਮਾਜ ਇਕੱਤਰ ਕੀਤਾ, ਜੋ ਪਿਛਲੇ ਦਿਨੀ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇੱਕ ਲੈਟਰ ਉਹਨਾਂ ਨੇ ਆਪਣੇ ਪ੍ਰਚਾਰਕਾਂ ਨੂੰ ਪ੍ਰਚਾਰਕਾਂ ਨੂੰ ਉਹਨਾਂ ਨੇ ਕ- ਕੱਢਿਆ, ਜਿਸ ਵਿੱਚ ਲਿਖਿਆ ਸੀਗਾ ਕਿ ਗੁਰੂ ਸਾਹਿਬਾਨ, ਗੁਰੂ ਰਵਿਦਾਸ ਮਹਾਰਾਜ ਦਾ ਨਾਮ ਨਹੀਂ ਉੱਤੇ ਉਹਦਾ ਲਿਖਿਆ ਸੀਗਾ ਵੀ ਬਾਬਾ ਸ਼ਬਦ ਕਿਸੇ ਨੂੰ ਉਹਨੂੰ ਨਹੀਂ ਕਹਿਣ ਦੀ ਲੋੜ, ਗੁਰੂ ਨਹੀਂ ਕਹਿਣ ਦੀ ਲੋੜ, ਭਗਤ ਕਹਿ ਕੇ ਸੰਬੋਧਨ ਕੀਤਾ ਜਾਵੇ। ਜਦੋਂ ਸਮਾਜ ਦੇ ਸਮਾਜ ਦੇ ਅੱਗੇ ਆਇਆ ਤਾਂ ਸਮਾਜ ਦੇ ਹਿਰਦੇ ਵਲੂੰਧੜੇ ਗਏ ਔਰ ਸਮਾਜ ਨੇ ਉਸੇ ਦਿਨਾਂ ਤੋਂ ਚਿੰਤਤ ਸੀ। ਕਈ ਵਾਰੀ ਸੰਤ ਸਮਾਜ ਨੇ ਜਾਂ ਹੋਰ ਜਥੇਬੰਦੀਆਂ ਨੇ ਆਪਣੀਆਂ ਅਖਬਾਰਾਂ ਦੇ ਵਿੱਚ ਉਹ ਲਾ ਲ- ਅਖਬਾਰਾਂ ਖਬਰਾਂ ਵੀ ਲਵਾਈਆਂ, ਵੱਖ-ਵੱਖ ਚੈਨਲ ਚੈਨਲਾਂ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ ਉਹ ਸ਼੍ਰੋਮਣੀ ਕਮੇਟੀ ਤੱਕ ਉਹਨਾਂ ਨੇ ਸੁਨੇਹੇ ਭੇਜੇ ਕਿ ਜੋ ਸਾਡੇ ਗੁਰੂ ਰਵਿਦਾਸ ਜੀ ਆ, ਸਾਡੇ ਉਹ ਸਤਿਗੁਰੂ ਆ, ਅਸੀਂ ਉਹਨਾਂ ਨੂੰ ਸਤਿਗੁਰੂ ਕਵਾਂਗੇ, ਗੁਰੂ ਕਵਾਂਗੇ, ਪਰ ਕਿਸੇ ਨੂੰ ਕੋਈ ਅਧਿਕਾਰ ਨਹੀਂ ਉਹ ਸਾਡੇ ਗੁਰੂ ਨੂੰ ਭਗਤ ਸ਼ਬਦ ਬੋਲੇ ਕਹੇ।
ਬਾਬਾ ਜੀ, ਇਸ ਵਿਸ਼ੇ ਦੇ ਉੱਪਰ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਤੁਹਾਡੀ ਕੋਈ ਗੱਲਬਾਤ ਸਾਧੂ ਸੰਪਰਦਾਇ ਸੁਸਾਇਟੀ ਦੀ ਹੋਈ?
ਮੇਰੀ ਅ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਹੋਈ ਸੀ, ਦੋ ਦੋ ਕੁ ਨਾਲ ਹੋਈ ਸੀ। ਉਹ ਉਸ ਦਿਨ ਉਹ ਵਿਦੇਸ਼ ਜਾ ਰਹੇ ਸੀ। ਉਹ ਕਹਿੰਦੇ ਮੈਂ ਵਿਦੇਸ਼ ਜਾ ਰਿਹਾ, ਮੈਂ ਮੁੜ ਕੇ ਆ ਕੇ ਤੁਹਾਡੇ ਨਾਲ ਇਹ ਸੰਪਰਕ ਕਰਦਾ। ਤੇ ਜਦੋਂ ਉਹਨਾਂ ਨੂੰ ਉਹਨਾਂ ਨੂੰ ਵੀ ਦੱਸਿਆ, ਉਹਨਾਂ ਨੇ ਵੀ ਇਹ ਬੁਰਾ ਮਨਾਇਆ, ਕਹਿੰਦੇ ਵੀ ਨਹੀਂ, ਜਿਸ ਸ਼ਬਦ ਦੇ ਨਾਲ ਸੰਗਤ ਇਕੱਠੀ ਹੋਣੀ ਚਾਹੁੰਦੀ ਹੈ, ਸੰਗਤ ਨੂੰ ਇਕੱਠਾ ਹੋਣਾ ਚਾਹੀਦਾ। ਜਿਹੜੇ ਸ਼ਬਦ ਦੇ ਨਾਲ ਸੰਗਤ ਟੁੱਟਦੀ ਹੋਵੇ, ਸਾਨੂੰ ਕਹਿੰਦੇ ਉਹ ਸੰਗਤ ਤੋੜਨੀ ਨਹੀਂ ਚਾਹੀਦੀ, ਸਾਨੂੰ ਉਹ ਸੰਗਤ ਜੋੜਨੀ ਚਾਹੀਦੀ ਹੈ। ਸ਼ਬਦ ਭਗਤ ਸ਼ਬਦ ਕਰਕੇ ਕਹਿੰਦੇ ਸੰਗਤ ਟੁੱਟਦੀ ਆ ਤਾਂ ਸਾਨੂੰ ਇਹ ਸ਼ਬਦ ਨਹੀਂ ਲੈਣਾ ਚਾਹੀਦਾ।
ਲੇਕਿਨ ਲੇਕਿਨ ਬਾਬਾ ਜੀ, ਜੇ ਉਹਨਾਂ ਨੇ ਕਿਹਾ ਕਿ ਇਹ ਬੁਰਾ ਲੱਗਦਾ ਆ, ਸੰਗਤ ਦੇ ਜਿਹੜੀ ਹੈ ਠੇਸ ਪਹੁੰਚਦੀ ਆ, ਫਿਰ ਇਹ ਐਲਾਨ ਕਿਉਂ ਕੀਤਾ ਗਿਆ?
ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਐਲਾਨ ਹੁਣ ਉਹਨਾਂ ਦੀ ਸੋਚ ਆ। ਹੁਣ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਾਹਿਬ ਅਤੇ ਵੱਖ-ਵੱਖ ਜਥੇਬੰਦੀਆਂ, ਉੱਥੇ ਦੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਸੀਂ ਆਪਣਾ ਇੱਕ ਆਪਣੇ ਵੱਲੋਂ ਅਸੀਂ ਲੈਟਰ ਕੱਢਾਂਗੇ ਔਰ ਉਹਨਾਂ ਨੂੰ ਭੇਜਾਂਗੇ। ਉਹਦੇ ਵਿੱਚ ਅਸੀਂ ਕਹਾਂਗੇ ਵੀ ਸਾਡੇ ਜਿੰਨੇ ਵੀ ਰਹਿਬਰ ਬਾਣੀਕਾਰ ਆ, ਮਾ ਜਿੰਨੇ ਵੀ ਮਹਾਂਪੁਰਸ਼, ਗੁਰੂ ਰਵਿਦਾਸ ਮਹਾਰਾਜ ਦਾ ਨਹੀਂ ਕਹਿੰਦੇ ਵੀ ਗੁਰੂ ਰਵਿਦਾਸ ਜੀ ਨੂੰ ਗੁਰੂ ਕਹੋ, ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਬੈਠੇ ਆ ਬਾਣੀ ਦੇ ਵਿੱਚ, ਉਹ ਸਾਰਿਆਂ ਨੂੰ ਗੁਰੂ ਕਹਿ ਕੇ ਸੰਬੋਧਨ ਕੀਤਾ ਜਾਵੇ। ਜੇ ਅੱਜ ਉੱਥੇ ਸ਼੍ਰੋਮਣੀ ਕਮੇਟੀ ਵਾਲੇ ਉਹਨਾਂ ਨੂੰ ਸਿੰਘ ਸਾਹਿਬ ਕਹਿੰਦੇ ਆ, ਸਿੰਘ ਸਾਹਿਬ, ਜੇ ਉਹ ਆਮ ਦੁਨਿਆਵੀ ਲੋਕ ਆ, ਉਹਨਾਂ ਨੂੰ ਸਿੰਘ ਸਾਹਿਬ ਕਹਿ ਕੇ ਮਤਲਬ ਸੰਬੋਧਨ ਕਰਦੇ ਆ, ਕਿ ਸਾਡੇ ਗੁਰੂ ਰਵਿਦਾਸ ਜੀ ਨੂੰ ਜਾਂ ਹੋਰ ਮਹਾਂਪੁਰਸ਼ਾਂ ਨੂੰ ਬਾਣੀ ਦੇ ਵੈਸੇ ਉਹਨਾਂ ਨੂੰ ਗੁਰੂ ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਗੁਰਬਾਣੀ ਜਿਹੜੀ ਆ ਇਹ ਮਹਾਂਪੁਰਸ਼ਾਂ ਨੇ ਉਚਾਰੀ ਆ। ਗੁਰਬਾਣੀ ਪਹਿਲਾਂ ਨਹੀਂ, ਗੁਰਬਾਣੀ ਬਾਅਦ ਚ ਆਈ ਆ, ਇਹ ਮਹਾਂਪੁਰਸ਼ਾਂ ਨੇ ਬਾਣੀ ਉਚਾਰਨ ਕੀਤੀ ਆ, ਜਿਹੜੀ ਕਿ ਇਹ ਮਤਲਬ ਬਵੰਜਾ ਰਾਜੇ ਰਾਣੀਆਂ ਗੁਰੂ ਰਵਿਦਾਸ ਜੀ ਦੇ ਸੇਵਕ ਆ, ਕਬੀਰ ਮਹਾਰਾਜ ਦੇ ਬਹੁਤ ਰਾਜੇ ਰਾਣੀਆਂ ਸੇਵਕ ਆ, ਹੋਰ ਗੁਰੂਆਂ ਦੇ ਕਾਫੀ ਸੇਵਕ ਆ। ਉਹਨਾਂ ਲਈ ਜਿਹੜਾ ਗੁਰੂ ਦਾ ਰੁਤਬਾ ਆ ਉਹ ਬਹੁਤ ਵੱਡਾ ਆ। ਗੁਰੂ ਰਵਿਦਾਸ ਜੀ ਗੁਰੂ ਆ ਔਰ ਗੁਰੂ ਰਹਿਣਗੇ।
ਬਾਬਾ ਜੀ, ਇੱਕ ਚੱਕ ਹਕੀਮ ਵਿਖੇ ਵੀ ਮੀਟਿੰਗ ਹੋਈ ਸੀਗੀ, ਸਾਧੂ ਸੰਪਰਦਾਇ ਸੁਸਾਇਟੀ, ਸੰਤ ਸਮਾਜ ਇਕੱਠਾ ਹੋਇਆ ਸੀਗਾ। ਕਾਰਨ ਕੀ ਕਿ ਇਹ ਦੋ ਮੀਟਿੰਗਾਂ ਕਰਾਉਣੀਆਂ ਪਈਆਂ, ਇੱਕ ਸਟੇਜ ਤੇ ਕਿਉਂ ਨਹੀਂ ਹੋਏ?
ਇੱਕ ਸਟੇਜ ਦੇ ਉੱਤੇ ਜਿੱਦਾਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਾਡੀ ਇੱਕ ਸਰਮੌਰ ਸੰਸਥਾ ਆ, ਜਿੱਦਾਂ ਸ਼੍ਰੀ ਐਸ ਸੀ ਜੀ ਪੀ ਸੀ ਆ, ਸ਼੍ਰੋਮਣੀ ਅਕਾਲੀ ਦਲ ਕਮੇਟੀ ਆ ਅੰਮ੍ਰਿਤਸਰ, ਐਸੇ ਤਰ੍ਹਾਂ ਸਾਡੀ ਵੀ ਇੱਕ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਰਮੌਰ ਸੰਸਥਾ ਆ। ਜਦੋਂ ਵੀ ਕੋਈ ਗੱਲ ਕਰਦੇ ਆ, ਅੱਜ ਵੀ ਇੱਥੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹ ਮੀਟਿੰਗ ਰੱਖੀ ਆ, ਔਰ ਉਹਨਾਂ ਔਰ ਜਿੰਨੀਆਂ ਵੀ ਜਥੇਬੰਦੀਆਂ ਦੂਸਰੀਆਂ ਆ, ਉਹਨਾਂ ਸ਼੍ਰੋਮਣੀ ਕਮੇਟੀਆਂ ਹੋਈਆਂ ਹਿੰਦੂ ਧਰਮ ਦੇ ਹੋਏ, ਉਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਨਾਲ ਸੰਪਰਕ ਕਰਦੇ ਆ। ਪਰ ਸਾਡੀਆਂ ਜਥੇਬੰਦੀਆਂ ਜਿਹੜੀਆਂ ਆ ਉਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਉਹ ਬੈਨਰ ਉਹਨਾਂ ਨੇ ਪੋਸਟਰ ਦੇ ਵਿੱਚ ਨਹੀਂ ਦਿੱਤਾ ਗਾ, ਜਿਸ ਕਰਕੇ ਸੰਤ ਸਮਾਜ ਨੇ ਉਹ ਇਤਰਾਜ਼ ਕੀਤਾ ਵੀ ਇੱਕ ਸਾਡੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਸਰਮੌਰ ਸੰਸਥਾ ਆ, ਕਿਸੇ ਉਹ ਡੇਰਿਆਂ ਸਾਧੂਆਂ ਦੀ ਆ, ਕਿਸੇ ਆਮ ਆਮ ਲੋਕਾਂ ਦੀ ਨਹੀਂ ਗੀ, ਇੱਕ ਬਹੁਤ ਵੱਡੀ ਇਸ ਹੈਗੀ ਆ। ਜੇ ਜੇ ਆਮ ਦੁਨਿਆਵੀ ਲੋਕ, ਆਮ ਲੋਕ, ਆਪ ਜਥੇਬੰਦੀਆਂ, ਜੇ ਸੰਤ ਸਮਾਜ ਦਾ ਇਹਦੇ ਵਿੱਚ ਬਹੁਤ ਘੱਟ ਆਇਆ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਬਹੁਤ ਘੱਟ ਆਇਆ, ਜੇ ਅਸੀਂ ਦੂਸਰੇ ਉਹਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਜ਼ਿਕਰ ਨਹੀਂ ਕਰਦੇ, ਸਟੇਜਾਂ ਦੇ ਅਸੀਂ ਅਨਾਉਂਸ ਕਰੀ ਜਾਂਦੇ ਹਾਂ।
ਇਹ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਕਿ ਇੱਕ ਸਟੇਜ ਤੇ ਹੋਇਆ ਜਾਵੇ?
ਅੱਜ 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 ਦੇਖੇ ਜਾ, ਅੱਜ ਸਾਰੀਆਂ ਜਥੇਬੰਦੀਆਂ ਜਿੰਨੀਆਂ ਆ, ਸੰਤ ਸਮਾਜ ਆ, ਚਾਹੇ ਉਹ ਸਾਡੇ ਮਤਭੇਦ ਆ, ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਨਹੀਂ, ਵਿਰੋਧ ਨਹੀਂ, ਸਾਡੇ ਵਿਚਾਰਾਂ ਦੇ ਝਗੜੇ ਹੋ ਸਕਦੇ ਆ, ਸਾਡੇ ਆਪਣੇ ਵਿੱਚ ਝਗੜੇ ਹੋ ਸਕਦੇ ਆ, ਪਰ ਸਾਡਾ ਅਸੀਂ ਸਮਾਜਿਕ ਦੇ ਲਈ ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਲਈ ਅਸੀਂ ਇੱਕ ਆ ਔਰ ਇੱਕ ਰਹਾਂਗੇ।
ਇੱਕ ਸਮਾਜ ਲਈ ਅੱਜ ਕੀ ਐਲਾਨ ਕੀਤਾ ਸਟੇਜ ਤੋਂ ਔਰ ਮੈਸੇਜ ਕੀ ਆ ਸੰਗਤ?
ਸੰਗਤ ਨੂੰ ਇਹੀ ਮਤਲਬ ਕਿਹਾ ਕਿ ਸਾਡੇ ਗੁਰੂ ਸਤਿਗੁਰੂ ਜੀ ਆ ਔਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਜਿਹੜੇ ਇਹ ਇਹ ਅਨਾਉਂਸ ਕਰਦੇ ਆ, ਅਸੀਂ ਉਹਨਾਂ ਨੂੰ ਲੈਟਰ ਜਾਰੀ ਕਰਾਂਗੇ ਔਰ ਉਹਨਾਂ ਤੋਂ ਕਹਾਂਗੇ ਉਹ ਜਿਹੜਾ ਉਹਨਾਂ ਨੇ ਸਾਨੂੰ ਇਹ ਲੈਟਰ ਜਾਰੀ ਕੀਤਾ ਅਸੀਂ ਉਹਨੂੰ ਵਾਪਸ ਕਰਾਂਗੇ।